ਸਾਰੇ ਪ੍ਰੈਸ ਤੇ ਭਰਾਵਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਅੱਜ ਜਿਹੜੀ ਇੱਕ ਸਿਲਸਿਲਾ ਅਸੀਂ ਚਾਲੂ ਕੀਤਾ ਹੋਇਆ ਸੀ ਕਮੇਟੀਜ਼ ਬਣਾਉਣ ਦਾ, ਸੈਕਟੋਰਲ ਕਮੇਟੀਜ਼, ਤਾਂ ਕਿ ਹਰ ਸੈਕਟਰ ਆਪਣੀਆਂ ਦਿੱਕਤਾਂ ਔਰ ਆਪਣੇ ਆਈਡੀਏ ਸਾਨੂੰ ਦੇ ਸਕਣ। ਜਿਹੜੀ ਅਗਲੀ ਪਾਲਿਸੀ ਸਾਡੀ ਬਣਨੀ ਹੈ, ਉਹ ਹਰ ਸੈਕਟਰ ਲਈ ਹੋਵੇ। ਇਹ ਨਹੀਂ ਕਿ ਸਿਰਫ ਕਿਸੇ ਨੂੰ ਸੂਟ ਕੀਤੀ, ਕਿਸੇ ਨੂੰ ਨਹੀਂ ਕੀਤੀ। ਅਸੀਂ ਹਰ ਸੈਕਟਰ ਤੋਂ ਉਹਨਾਂ ਦੇ ਸੁਜੈਸ਼ਨਸ ਲੈ ਰਹੇ ਹਾਂ। ਨੌ ਕਮੇਟੀਆਂ ਅਸੀਂ ਪਹਿਲਾਂ ਅਨਾਉਂਸ ਕਰ ਚੁੱਕੇ ਸੀ। ਅੱਜ ਅਸੀਂ ਫਾਈਨਲ ਅਨਾਉਂਸਮੈਂਟ 15 ਕਮੇਟੀਆਂ ਦੀ ਕਰ ਰਹੇ ਹੈਗੇ ਹਾਂ। ਇਹਦੇ ਨਾਲ 24 ਸੈਕਟੋਰੀਅਲ ਕਮੇਟੀਆਂ ਹੋ ਜਾਣਗੀਆਂ। ਜਿਹੜੀਆਂ ਅੱਜ ਵਾਲੀਆਂ ਕਮੇਟੀਆਂ ਹੈ, ਉਹ IT sector, bicycle industry, auto and auto components, electric vehicles, renewable energy, steel and rolling mills, plastic and chemical products, logistic and warehousing, film media, pharmaceutical biotechnology, university coaching institute, university colleges slash coaching institutes, hospitals and health care, ਜਿਹੜੇ ਸਟਾਰਟਅਪ ਹੈ, retail, ESDM, electronic system design and manufacturing। ਇਹ ਫਿਰ 15 ਹੈਗੀਆਂ। ਇਹਨਾਂ ਦੇ ਜਿਹੜੇ ਚੇਅਰਮੈਨ ਹੈ, ਜਿਹੜੇ ਅਸੀਂ ਅਪਾਇੰਟ ਕੀਤੇ ਹੈ, ਪ੍ਰਤਾਪ ਅਗਰਵਾਲ ਹੈਗੇ IT sector ਦੇ, ਓਂਕਾਰ ਸਿੰਘ ਪਾਵਾ ਏਵਨ ਸਾਈਕਲ ਤੋਂ ਬਾਈਸਾਈਕਲ ਇੰਡਸਟਰੀ ਦੇ, ਪਰਿਤੋਸ਼ ਗਰਗ happy forging auto and auto components, Inderveer Singh ਈਵੇਜ motors ਵਾਲੇ ਇਲੈਕਟ੍ਰਿਕ ਵਹੀਕਲਸ ਦੇ, ਆਸ਼ੀਸ਼ ਕੁਮਾਰ ਇਹ ਰੀਨਿਊਏਬਲ ਐਨਰਜੀ, ਸਚਿਤ ਜੈਨ ਵਰਧਮਾਨ ਸਟੀਲ ਵਾਲੇ, ਇਹ ਸਟੀਲ ਐਂਡ ਰੋਲਿੰਗ ਮਿਲਸ, ਅਭੀ ਬਾਂਸਲ ਇਹ ਸਰਸਵਤੀ ਐਗਰੋ ਕੈਮੀਕਲ ਦੇ ਹੈਗੇ, plastic and chemical products, Ashwani Nair ਇਹ ਹਿੰਦ ਟਰਮੀਨਾ ਤੋਂ ਹੈਗੇ, ਇਹ logistics and warehousing, Dinesh Aulakh film media ਦੇ, ਵਰਿੰਦਰ ਗੁਪਤਾ IOL chemical, ਜਿਹੜੇ ਕੈਮੀਕਲਸ ਐਂਡ ਫਾਰਮਾਸਿਊਟੀਕਲ ਬਰਨਾਲਾ ਦੀ ਕੰਪਨੀ ਹੈ, ਉਹਨਾਂ ਦੇ MD ਹੈ, ਉਹਨਾਂ ਨੂੰ ਫਾਰਮਾਸਿਊਟੀਕਲ ਤੇ ਬਾਇਓਟੈਕਨੋਲੋਜੀ ਦੇ ਚੇਅਰਮੈਨ ਬਣਾਇਆ। ਜਸਪਾਲ ਸਿੰਘ ਸੰਧੂ, ਇਹ ਪਹਿਲਾਂ VC ਰਹਿ ਚੁੱਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਔਰ ਇਸ ਵੇਲੇ ਲਵਲੀ ਯੂਨੀਵਰਸਿਟੀ 'ਚ ਹੈ, ਉਹਨਾਂ ਨੂੰ ਯੂਨੀਵਰਸਿਟੀਜ਼ ਤੇ ਕੋਚਿੰਗ ਇੰਸਟੀਚਿਊਸ਼ਨ ਦਾ ਚੇਅਰਮੈਨ ਬਣਾਇਆ। ਡਾਕਟਰ ਬਿਸ਼ਮ ਮੋਹਨ ਡੀਐਮਸੀ 'ਚ ਹੈਗੇ ਆ, ਉਹਨਾਂ ਨੂੰ ਹਸਪੀਟਲਸ ਐਂਡ ਹੈਲਥ ਕੇਅਰ the chairman ਬਣਾਇਆ। ਮਮਤਾ ਭਾਰਦਵਾਜ ਸਟਾਰਟਅਪਸ ਦਾ, ਉਮੰਗ ਜਿੰਦਲ ਇਹ ਹੋਮਲੈਂਡ ਗਰੁੱਪ ਵਾਲੇ ਰਿਟੇਲ ਦਾ, ਕਮਲਜੀਤ ਸਿੰਘ ਇਹ ਸੈਮੀ ਕੰਡਕਟਰ, ਇਹ ਜਿਹੜਾ ਸੈਮੀ ਕੰਡਕਟਰ ਲੈਬੋਰਟਰੀ ਲਿਮਟਿਡ ਹੈ, ਇਹ ESDM ਜਿਹੜਾ ਅਸੀਂ ਸੈਕਟਰ ਬਣਾਇਆ ਉਹਨਾਂ ਦੇ ਚੇਅਰਮੈਨ ਹੈ। ਇਹ ਸਾਰਿਆਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਪਹਿਲਾਂ ਵੀ ਜਿਹੜੀਆਂ ਕਮੇਟੀਆਂ ਨੂੰ ਰਿਕੁਐਸਟ ਕੀਤੀ ਸੀ, ਇਹਨਾਂ ਨੂੰ ਵੀ ਕੀਤੀ ਹੈ ਕਿ 1 ਅਕਤੂਬਰ ਤੱਕ ਸਾਨੂੰ ਜੋ ਤੁਹਾਡੇ ਸੁਜੈਸ਼ਨ ਹੈ ਸਾਨੂੰ ਰਿਟਨ ਵਿੱਚ ਦੇ ਦਿੱਤੇ ਜਾਣ। ਸਾਰਿਆਂ ਨੂੰ ਇੱਕ ਮੈਂਬਰ ਸੈਕਟਰੀ ਐਜ਼ ADC appoint ਕੀਤੇ ਗਏ ਆ, ਕਿਉਂਕਿ ਅੱਗੇ ਕੀ ਹੁੰਦਾ ਸੀ, ਕਮੇਟੀਆਂ ਬਣ ਜਾਂਦੀਆਂ ਸੀ, ਮੀਟਿੰਗਾਂ ਨਹੀਂ ਹੁੰਦੀਆਂ ਸੀ। So this ADC will make sure ਕਿ ਟਾਈਮ ਤੇ ਮੀਟਿੰਗਾਂ ਹੋ ਰਹੀਆਂ, ਉਹਨਾਂ ਦੇ ਮਿੰਟਸ ਡਰਾਫਟ ਹੋ ਰਹੇ ਔਰ ਸਾਨੂੰ ਰੈਗੂਲਰ ਇੰਟਰਵਲਸ ਮਿਲ ਰਹੇ ਆ।